Mandi Gobindgarh 'ਚ Nihang Singh ਵੱਲੋਂ ਨੌਜਵਾਨ ਦਾ ਗੁੱਟ, ਪਰਿਵਾਰਕ ਮੈਂਬਰ ਤੇ ਨਿਹੰਗ ਜਥੇਬੰਦੀਆਂ। ਮਾਮਲੇ ਸਬੰਧੀ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲੀ। Mandi Gobindgarh 'ਚ Nihang Singh ਵੱਲੋਂ ਇੱਕ ਨੌਜਵਾਨ ਦਾ ਗੁੱਟ ਵੱਢੇ ਜਾਣ ਦਾ ਮਾਮਲਾ ਅੱਜ ਉਦੋਂ ਗਰਮਾ ਗਿਆ, ਜਦੋਂ Nihang Singh ਦੇ ਪਰਿਵਾਰਕ ਮੈਂਬਰ ਅਤੇ ਨਿਹੰਗ ਜਥੇਬੰਦੀਆਂ ਦਾ ਵਫਦ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲਿਆ ਤੇ ਮੰਗ ਕੀਤੀ ਕਿ ਇੱਕ ਤਰਫਾ ਕਾਰਵਾਈ ਨਾ ਕਰਦਿਆਂ ਹੋਇਆਂ ਜ਼ਖਮੀ ਹੋਏ ਜਤਿਨ ਤੇ ਵੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਖੁਦ ਨਸ਼ਾ ਕਰਨ ਅਤੇ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਅਤੇ ਨਾਲ-ਨਾਲ ਨਸ਼ਾ ਕਰਨ ਵਾਲਿਆਂ ਤੋਂ ਵੀ ਨਸ਼ਾ ਅਤੇ ਪੈਸੇ ਇਕੱਠੇ ਕਰਦਾ ਸੀ। ਉਧਰ ਐਸਪੀਡੀ ਫਤਿਹਗੜ੍ਹ ਸਾਹਿਬ ਰਾਕੇਸ਼ ਯਾਦਵ ਨੇ ਦੱਸਿਆ ਹੈ ਕਿ ਉਹਨਾਂ ਨੂੰ ਕੁਝ ਵਿਅਕਤੀ ਮਿਲੇ ਨੇ ਅਤੇ ਜਿਸ ਵਿਅਕਤੀ ਦਾ ਡੋਪ ਟੈਸਟ ਕਰਾਉਣ ਦੀ ਮੰਗ ਕੀਤੀ ਗਈ ਹੈ, ਉਸ ਦਾ ਡੋਪ ਟੈਸਟ ਪਹਿਲਾਂ ਹੀ ਕਰਵਾਇਆ ਜਾ ਚੁੱਕਾ ਹੈ ਤੇ ਜਿਸ ਦੀ ਰਿਪੋਰਟ ਵੀ ਪੋਜ਼ਿਟਿਵ ਆਈ ਹੈ ਤੇ ਉਸ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਮਾਮਲਾ ਵੀਰ ਜੀ ਇਹ ਸੀ, ਜਿਹੜੇ ਪੁਲਿਸ ਵਾਲੇ ਇਲਜ਼ਾਮ ਆ ਉਹ ਸਾਰੇ ਝੂਠੇ ਲਾ ਰਹੇ ਨੇ ਮੇਰੇ ਘਰ ਵਾਲੇ ਤੇ। ਕਹਿੰਦੇ ਨਸ਼ਾ ਪੀਂਦਾ, ਨਸ਼ਾ ਬਿਲਕੁਲ ਨਹੀਂ ਨਾ ਖਾਂਦਾ ਇਹ, ਨਾ ਕਰ, ਨਸ਼ੇ ਦੇ ਖਿਲਾਫ ਬੋਲਦੇ ਨੇ ਇਹ। ਵੀਡੀਓ ਜਿੰਨੀਆਂ ਮਰਜ਼ੀ ਕੱਢ ਕੇ ਤੁਸੀਂ ਦੇਖ ਲਓ, ਇਹਦੀ ਆਈਡੀ 'ਚ ਸਾਰੇ ਲ- ਨਸ਼ੇ ਦੇ ਖਿਲਾਫ ਹੀ ਬੋਲ ਰਿਹਾ ਹੈ।
ਲੇਕਿਨ ਇਹਦੇ ਡੋਪ ਟੈਸਟ ਪੋਜ਼ਿਟਿਵ ਆਇਆ ਕੱਲ੍ਹ।
ਉਹ ਕੁਛ ਖਿਲਾਤਾ ਹੁਣ ਪੁਲਿਸ ਵਾਲਿਆਂ ਨੇ, ਸਾਡੀ ਤਾਂ ਰੋਟੀ ਵੀ ਨਹੀਂ ਅੰਦਰ ਗਈ ਹੈਗੀ, ਨਾ ਪਾਣੀ ਗਿਆ।
ਕੀ ਸੀਗਾ ਉਸ ਦਿਨ ਜਿਹੜਾ ਪੂਰਾ ਮਾਮਲਾ ਹੋਇਆ ਸੀ?
ਮਾਮਲਾ ਵੀਰ ਜੀ ਇਹ ਸੀ, ਉੱਥੇ ਜਿਹੜੇ ਨਸ਼ੇ ਵਾਲੇ ਮੁੰਡੇ, ਜਿਹੜੇ ਮੁੰਡੇ ਦਾ ਹੱਥ ਵੱਢੇ ਆ, ਉਹਨਾਂ ਮੁੰਡੇ ਨੂੰ ਦੂਏ ਨੂੰ ਖਿੱਚੀ ਲੈ ਕੇ ਜਾ ਰਹੇ ਸੀ, ਉਹ ਤੋਂ ਲੁੱਟ ਖੋਹ ਕਰ ਰਹੇ ਸੀ। ਕਹਿੰਦੇ ਅਸੀਂ ਲਵਲੀ ਦੇ ਬੰਦੇ ਆ, ਤਾਂ ਕਹਿੰਦੇ ਸਾਨੂੰ ਉਹਨੇ ਭੇਜਿਆ, ਤਾਂ ਕਰਕੇ ਬਾਬਾ ਜੀ ਨੇ ਕਿੱਥੇ ਉਹ ਉਧਰ ਚਲੇ ਗਏ।
ਤੁਸੀਂ ਦੱਸ ਦਿਓ, ਇਹ ਇਹਨਾਂ ਨੂੰ ਪਤਾ ਮੈਟਰ।
ਉਹ ਸਾਡਾ ਸਿੰਘ ਸੀ, ਉਹਨਾਂ ਨੇ ਫਿਰ ਫੋਨ ਮਾਰ ਕੇ ਇਹਨਾਂ ਦੇ ਘਰ ਵਾਲੇ ਨੂੰ ਫੋਨ ਮਾਰਿਆ, ਲਵਲੀ ਸਿੰਘ ਨੂੰ।
ਉਹਨਾਂ ਨੂੰ ਬੁਲਾਇਆ ਫੋਨ ਕਰਕੇ, ਕਹਿੰਦੇ ਐ ਤੇ ਐ ਲਵਲੀ ਗੱਲ ਆ, ਤੇਰਾ ਨਾਮ ਲੈ ਕੇ ਨਾ ਪੈਸੇ ਖੋ ਰਹੇ ਨੇ। ਇਹ ਗੱਲਬਾਤ ਕਰਨ ਗਿਆ ਸੀ ਉਹਨਾਂ ਨਾਲ, ਮੁੰਡਿਆਂ ਨਾਲ, ਡਰੈਗਨ ਨਾਲ ਗੱਲਬਾਤ ਕਰਨ ਲੱਗੇ ਕਿ ਇਹ ਉੱਥੇ ਇਹਨਾਂ ਨੇ ਦਸ ਬੰਦੇ ਪਹਿਲੀ ਬੁਲਾਏ ਹੋਏ ਸੀ ਮਾੜੀ ਤੇ, ਸਾਡੇ ਗੁੱਗਾ ਮਾੜੀ ਤੇ। ਇਹਨਾਂ ਨੂੰ ਐ ਧੱਕਾ ਲਾ ਕੇ ਨਾ ਕੰਧ ਨਾਲ ਖੜਿਆ ਸੀ, ਇਹ ਇਕੱਲਾ ਗਿਆ ਸੀ ਉੱਥੇ। ਜਾਂ ਫਿਰ ਇਹ ਦਾੜੀ ਨੂੰ ਹੱਥ ਲਾਇਆ ਇਹਨੇ, ਫਿਰ ਕਿਰਪਾਨ ਕੱਢੀ ਹੈ, ਹੋਰ ਕੁਛ ਨਹੀਂ ਹੋਇਆ ਇਹ।
ਹੁਣ ਤੁਸੀਂ ਮਿਲ ਕੇ ਆਏ ਹੋ, ਕੀ ਆਸ਼ਵਾਸਨ ਹੋਇਆ, ਕੀ ਮੰਗ ਕੀਤੀ ਹੈ?
ਮੰਗ ਤਾਂ ਇਹੀ ਕੀਤੀ ਆ ਕਿਉਂਕਿ ਝੂਠੇ ਇਲਜ਼ਾਮ ਨਾ ਲਾਉਣ। ਚੱਲ ਹੱਥ ਵੱਢਿਆ ਨਾ, ਠੀਕ ਆ, ਉਹਦਾ ਕੇਸ ਪਾ ਦਿਓ ਨਾ, ਉਹ ਅਸੀਂ ਕਹਿੰਦੇ ਆ ਉਹਦਾ ਕੇਸ ਪਾ ਦਿਓ। ਜਿਵੇਂ ਇਹ ਕਹਿ ਰਿਹਾ ਨਿਹੰਗ ਨਹੀਂ ਹੈਗਾ, ਸਿੰਘ ਨਹੀਂ ਹੈਗਾ, ਝੂਠਾ ਸਿੰਘ ਆ, ਠੀਕ ਆ, ਸਿੰਘ ਹੈਗਾ, ਸਾਡੇ ਕੋਲ ਸਬੂਤ ਹੈਗੇ ਨੇ। ਜਿਵੇਂ ਉਹ ਕਹਿੰਦਾ ਨਸ਼ਾ ਕਰਦਾ ਲਵਲੀ, ਸਾਡੇ ਕੋਲ ਸਬੂਤ, ਉਹ ਉਹਨਾਂ ਕੋਲ ਸਬੂਤ ਹੈਗਾ ਨਾ, ਸਾਨੂੰ ਦੱਸੋ। ਉਹਨਾਂ ਦੇ ਮੁੰਡੇ ਦੇ ਸਬੂਤ ਸਾਡੇ ਕੋਲ ਹੈਗੇ ਨੇ, ਉਹ ਨਸ਼ਾ ਕਰਦਾ ਵੀ ਹੈ, ਵੇਚਦਾ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਐਸਪੀ ਡੀ ਯਾਦਵ ਸਾਹਿਬ ਨੂੰ ਮਿਲ ਕੇ ਆਏ ਹਾਂ, ਭੈਣ ਵੀ ਨਾਲ ਹੀ ਸੀਗੀ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ, ਕਹਿੰਦੇ ਵੀ ਅਸੀਂ ਦਸ ਦਿਨ ਦਾ ਸਾਨੂੰ ਸਮਾਂ ਦਿਓ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਜਿਹੜੀ ਇਨਕੁਆਇਰੀ ਪਾਉਣੀ ਹੈ, ਇਨਕੁਆਇਰੀ ਮਾਰ ਕੇ ਅਸੀਂ ਕਰ ਦਿੰਦੇ ਹਾਂ, ਵੀ ਐਸ ਐਚ ਓ ਸਾਹਿਬ ਉੱਥੇ ਦੇਖ ਲੈਣਗੇ Mandi Gobindgarh ਵਾਲੇ, ਜਾਂ ਡੀ ਐਸ ਪੀ ਸਾਹਿਬ ਤੋਂ ਕਰਾਉਣੀ ਉੱਥੇ ਕਰਾ ਲਓ, ਤੇ ਜਿਹੜਾ ਬਣਦਾ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੇ ਅ, ਉਹਦੀ ਦਾੜ੍ਹੀ ਦਾ ਹੈਗਾ ਵੀ ਜਿਵੇਂ ਕੇਸਾਂ ਨੂੰ ਹੱਥ ਪਾਇਆ, ਉਹਦਾ ਅਜੇ ਉਹਨੂੰ ਉਹ ਕਰਨਗੇ ਵੀ ਜੇ ਉੱਥੇ ਗਵਾਹੀਆਂ ਨੇ ਜਿਨ੍ਹਾਂ ਦੀਆਂ, ਉਹ ਗਵਾਹੀਆਂ ਕਰਕੇ ਇਨਕੁਆਇਰੀ ਕਰਕੇ ਵੀ ਉਹ ਪਰਚਾ ਦਰਜ ਕਰ ਦੇਣਗੇ।
ਕੋਈ ਮੈਟਰ ਜੀ ਇਹਨਾਂ ਦਾ ਸਾਰਾ ਸੌਰਟਡ ਆਊਟ ਹੈ। ਕੱਲ ਮੈਂ ਬੜੀ ਪ੍ਰੈਸ ਬਰੀਫ ਦੇ ਵਿੱਚ ਸਾਰੀ ਗੱਲਾਂ ਕਲੀਅਰ ਕਰ ਚੁੱਕਾ ਹੂੰ। ਇਹਨਾਂ ਦੀ ਕੋਈ ਨਵੀਂ ਡਿਮਾਂਡ ਨਹੀਂ ਹੈ। ਜਿਹੜੀ ਇਹਨਾਂ ਦੀ ਉਹ ਸੀਗੀ ਕਿ ਜਿਹੜਾ ਜਤਿਨ ਮੁੰਡਾ ਸੀਗਾ, ਉਹਦਾ ਡੋਪ ਟੈਸਟ ਕਰਾਇਆ ਜਾਏ, ਤਾਂ ਉਹਦਾ ਆਲਰੇਡੀ ਡੋਪ ਟੈਸਟ ਹੋਇਆ ਹੋਇਆ ਹੈ। ਉਸ ਤੇ ਹਾਲ ਦੀ ਘੜੀ ਤੇ ਹੀ, ਅ, ਪਰਚਾ ਦਿੱਤਾ ਗਿਆ ਹੈ, ਸੋ ਜਿਹਦੇ ਕਰਕੇ ਉਸ ਦਾ ਇਲਾਜ ਜਾਰੀ ਸੀਗਾ।
ਲਿਆਂਦੀ ਗਈ ਹੈ। ਫਤਿਹ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.